ਤੁਸੀਂ ਦੇਖ ਰਹੇ ਹੋ 24 Punjab News ਚੈਨਲ। ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਤਹਿਤ ਭਵਾਨੀਗੜ੍ਹ ਦੇ ਪਿੰਡ ਜੌਲੀਆਂ ਦੇ ਸਪੈਸ਼ਲ ਸਰਚ ਆਪਰੇਸ਼ਨ ਚਲਾਇਆ ਗਿਆ, ਜਿਸ ਦੇ ਵਿੱਚ ਕਿ ਪੰਜਾਬ ਸਰਕਾਰ ਵੱਲੋਂ ਚਲਾਈ ਜਾ ਰਹੀ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਅੱਜ ਜ਼ਿਲ੍ਹਾ ਸੰਗਰੂਰ ਦੇ ਐਸਐਸਪੀ ਸਰਤਾਜ ਸਿੰਘ ਚਹਿਲ ਦੀ ਅਗਵਾਈ ਹੇਠ ਦਿਸ਼ਾ ਨਿਰਦੇਸ਼ ਹੇਠ ਤਲਾਸ਼ੀ ਅਭਿਆਨ ਚਲਾਇਆ ਗਿਆ, ਜਿਸ ਦੇ ਵਿੱਚ ਕਿ ਐਸਪੀਡੀ ਦਵਿੰਦਰ ਸਿੰਘ ਅੱਤਰੀ, ਡੀਐਸਪੀ ਭਵਾਨੀਗੜ੍ਹ ਰਾਹੁਲ ਕੌਸ਼ਲ ਅਤੇ ਉਹਨਾਂ ਦੇ ਨਾਲ ਡੀਐਸਪੀ ਦਲਜੀਤ ਸਿੰਘ ਵਿਰਕ ਅਤੇ ਐਸਐਚਓ ਭਵਾਨੀਗੜ੍ਹ ਇੰਸਪੈਕਟਰ ਮਾਲਵਿੰਦਰ ਸਿੰਘ ਦੀ ਅਗਵਾਈ ਹੇਠ ਸੀਆਈਏ ਸਟਾਫ ਦੇ ਇੰਚਾਰਜ ਇੰਸਪੈਕਟਰ ਸੰਦੀਪ ਸਿੰਘ ਭਾਰੀ ਪੁਲਿਸ ਫੋਰਸ ਦੇ ਨਾਲ ਪਿੰਡ ਜੌਲੀਆਂ ਵਿੱਚ ਅੱਜ ਸਰਚ ਆਪਰੇਸ਼ਨ ਚਲਾਇਆ ਗਿਆ, ਜਿਸ ਦੌਰਾਨ ਨਸ਼ੇ ਦੇ ਵਪਾਰ ਤੇ ਲਿਪਤ ਹੋਣ ਦੇ ਆਰੋਪ ਹੇਠ ਸੰਦੇਹ ਵਿਅਕਤੀਆਂ ਦੇ ਘਰਾਂ ਦੇ ਵਿਸਤਾਰਪੂਰਵਕ ਤਲਾਸ਼ੀ ਲਈ ਗਈ, ਜਿਸ ਦੇ ਤਹਿਤ ਉਹਨਾਂ ਨੇ ਵਾਹਨ ਵਹੀਕਲਾਂ ਦੇ ਵੀ ਚੈੱਕ ਕੀਤੇ ਗਏ। ਪੁਲਿਸ ਵੱਲੋਂ ਨਸ਼ਿਆਂ ਦੇ ਖਿਲਾਫ ਇਸ ਤਰ੍ਹਾਂ ਦੇ ਅਭਿਆਨ ਨਿਰੰਤਰ ਤੌਰ ਤੇ ਚਲਾਉਣ ਦੀ ਗੱਲ ਵੀ ਕਹੀ ਗਈ ਹੈ, ਤਾਂ ਜੋ ਕਿ ਸਮੇਂ ਨਸ਼ੇ ਨੂੰ ਮੁਕਤ ਕੀਤਾ ਜਾ ਸਕੇ, ਜਿੱਥੇ ਕਿ ਪੰਜਾਬ ਸਰਕਾਰ ਵੱਲੋਂ ਇੱਕ ਉਪਰਾਲੇ ਕੀਤੇ ਜਾ ਰਹੇ ਹਨ, ਜਿਸ ਦੀ ਮੈਨੂੰ ਲੱਗਦਾ ਬਹੁਤ ਸ਼ਲਾਘਾਯੋਗ ਹੋ ਰਹੀ ਹੈ, ਕਿਉਂਕਿ ਜਿੱਥੇ ਨਸ਼ੇ ਤਸਕਰਾਂ ਦੇ ਹੁਣ ਅੱਜ ਕੱਲ੍ਹ ਭਾਜੜਾਂ ਪੈਂਦੀਆਂ ਨਜ਼ਰ ਆ ਰਹੀਆਂ ਹਨ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਨਜ਼ਰ ਆਏ ਪੁਲਿਸ ਅਧਿਕਾਰੀ।
ਸਰਚ ਕਰਨ ਪਹੁੰਚੇ, ਕੀ ਕਹਿਣਾ ਚਾਹੁੰਦੇ ਹੋ?
ਜਿੱਦਾਂ ਤੁਹਾਨੂੰ ਪਤਾ ਹੀ, ਪੰਜਾਬ ਸਰਕਾਰ ਵੱਲੋਂ ਜਿਹੜਾ ਇੱਕ ਖਾਸ ਵਿਸ਼ੇਸ਼ ਮੁਹਿੰਮ ਚੱਲ ਰਹੀ ਆ ਯੁੱਧ ਨਸ਼ਿਆਂ ਵਿਰੁੱਧ, ਉਹਦੀ ਲੜੀ ਦੇ ਤਹਿਤ ਅੱਜ ਅਸੀਂ ਪਿੰਡ ਜੌਲੀਆਂ ਹੈ ਥਾਣਾ ਭਵਾਨੀਗੜ੍ਹ ਦੇ ਵਿੱਚ, ਤੇ ਮਾਨਯੋਗ ਐਸਐਸਪੀ ਸਾਹਿਬ ਸਰਤਾਜ ਸਿੰਘ ਚਹਿਲ ਦੀ ਹਦਾਇਤ ਤੇ ਅੱਜ ਮੈਂ ਐਸਪੀਡੀ ਸੰਗਰੂਰ, ਮੇਰੇ ਨਾਲ ਡੀਐਸਪੀਡੀ ਵਿਰਕ ਸਾਹਿਬ, ਡੀਐਸਪੀ ਭਵਾਨੀਗੜ੍ਹ ਰਾਹੁਲ ਅਤੇ ਸਾਡੇ ਤਕਰੀਬਨ 5 ਐਸਐਚਓ, ਇੰਸਪੈਕਟਰ ਸੀਆਈਏ ਸੰਦੀਪ ਸਿੰਘ ਤੇ ਸਮੇਤ ਸਾਡੇ ਜਿਹੜੇ 200 ਦੇ ਕਰੀਬ ਜਿਹੜੀ ਆ ਮੁਲਾਜ਼ਮ, ਜਿਹਦੇ ਵਿੱਚ ਇਨਕਲੂਡਿੰਗ ਲੇਡੀ ਪੁਲਿਸ, ਅੱਜ ਅਸੀਂ ਜੌਲੀਆਂ ਪਿੰਡ ਦੇ ਵਿੱਚ ਜਿਹੜਾ ਹੈਗਾ ਨਾਕਾਬੰਦੀ ਕਰਕੇ ਪ੍ਰੋਪਰ ਜਿਹੜਾ ਕੋਈ ਅੰਦਰੋਂ ਬਾਹਰ ਬੰਦਾ ਨਿਕਲਦਾ ਉਹਦੀ ਚੈਕਿੰਗ ਕਰਦੇ ਹਾਂ ਅਤੇ ਜਿਹੜੇ ਖਾਸ ਫਿਗਰ ਘਰ ਨੇ, ਜੋ ਕੁਛ ਇੱਥੇ ਜਿਹੜੇ ਘਰ ਕੁਛ ਪੰਜ ਸੱਤ ਘਰ ਜਿਹੜਾ ਡਰੱਗ ਹੈ ਇਸ ਪਿੰਡ ਦੇ ਜਿਹੜੇ ਨਸ਼ਾ ਵੇਚਦੇ ਆ, ਉਹਨਾਂ ਨੂੰ ਬੁੱਕ ਕੀਤਾ ਤੇ ਉਹਨਾਂ ਨੂੰ ਅਸੀਂ ਜੇਲ੍ਹ ਭੇਜਿਆ ਹੋਇਆ।
ਕਿੰਨੇ ਕੁ ਮਤਲਬ ਕਿ ਨਸ਼ਾ ਤਸਕਰ ਫੜੇ ਗਏ ਨੇ ਹੁਣ ਤੱਕ ਉਰੇ ਜੀ?
ਅਸੀਂ ਇਸ ਪਿੰਡ ਦੇ ਵਿੱਚੋਂ ਜਿਹੜਾ ਹੈਗਾ ਤਕਰੀਬਨ 9 ਤੋਂ 10 ਬੰਦੇ ਜਿਹੜੇ ਅਸੀਂ ਬੁੱਕ ਕੀਤੇ ਆ। ਬਾਕੀ ਕਿਉਂਕਿ ਇਹ ਅਸੀਂ ਪੁਲਿਸ ਨੇ ਤਹੱਈਆ ਕੀਤਾ ਹੋਇਆ ਵੀ ਅਸੀਂ ਇੱਕ ਗ੍ਰਾਮ ਵੀ ਜਿਹੜਾ ਪਿੰਡ ਦੇ ਵਿੱਚ ਨਹੀਂ ਵਿਕਣ ਦੇਣਾ ਤੇ ਜਿਹੜਾ ਮਾੜਾ ਬੰਦਾ ਸਮਗਲਰ ਆ ਉਹਨੂੰ ਅਸੀਂ ਜੇਲ੍ਹ ਭੇਜਾਂਗੇ। ਉਹਦੀ ਅਸੀਂ ਜਿਹੜੀ ਪ੍ਰਾਪਰਟੀ, ਉਹਦਾ ਚਾਹੇ ਵਹੀਕਲ ਆ, ਕੋਈ ਜ਼ਮੀਨ ਆ, ਉਹ ਅਸੀਂ ਕੁਰਕ ਕਰ ਰਹੇ ਹਾਂ, ਤਾਂ ਜੋ ਜਿਹੜਾ ਇਹ ਜਿਹੜਾ ਥੋੜ੍ਹਾ ਪਿੰਡ ਦਾ ਬਦਨਾਮੀ ਦਾ ਕਾਰਨ ਬਣਿਆ ਇਹਨਾਂ ਦਾ ਨਸ਼ਾ ਵੇਚਣ ਦਾ, ਉਹ ਅਸੀਂ ਜਿਹੜਾ ਪਿੰਡ ਇਹ ਨਸ਼ਾ ਮੁਕਤ ਜਿਹੜਾ ਬਣਾਵਾਂਗੇ।
ਭਵਾਨੀਗੜ੍ਹ ਬਲਾਕ ਦੇ ਹੋਰ ਵੀ ਪਿੰਡ ਨੇ ਇੱਕ ਦੋ, ਉਹਨਾਂ ਦੇ ਵਿੱਚ ਵੀ ਸਰਚ ਕਰੇ?
ਦੇਖੋ, ਇਹ ਸਾਰੇ ਡਿਸਟ੍ਰਿਕਟ ਲੈਵਲ ਦੀ ਚੱਲ ਰਹੀ ਹੈ, ਪੰਜਾਬ ਲੈਵਲ ਦੀ ਚੱਲ ਰਹੀ ਹੈ, ਇਹ ਆਪਣਾ ਕਾਸੋ ਆਪਰੇਸ਼ਨ ਹੈ ਇਹ ਸਾਡਾ, ਤੇ ਉਸੇ ਦੀ ਲੜੀ ਦੇ ਵਿੱਚ ਅੱਜ ਅਸੀਂ ਜਿਹੜਾ ਇਹ ਪਿੰਡ ਚੁਣਿਆ ਵਾ ਤੇ ਅਜੇ ਸਾਡੀ ਜਿਹੜੀ ਸਰਚ ਜਾਰੀ ਆ। ਹੋ ਸਕਦਾ ਅਸੀਂ ਜਿੱਦਾਂ ਕੋਈ ਚੋਰੀ ਦਾ ਵਹੀਕਲ ਜਾਂ ਕੋਈ ਹੋਰ ਜਿਹੜਾ ਨਸ਼ਾ ਬਰਾਮਦ ਕਰ ਸਕੀਏ।
ਠੀਕ।